ਜੀ, ਯੋਗਾ ਕਰਨ ਅਰਚਨਾ ਮਕਵਾਨਾ ਪੁਲਿਸ ਜਾਂਚ ਦੇ ਵਿੱਚ ਸ਼ਾਮਲ ਹੋ ਗਈ ਹੈ ਜੀ।
ਹਾਂਜੀ, ਇਹ ਕੱਲ ਹੋਈ ਹੈ, ਪਰ ਇਹ ਸ਼ਾਮਲ ਉਵੇਂ ਨਹੀਂ ਹੋਈ ਜਿਵੇਂ ਆਪਾਂ ਆ ਕੇ ਤਫਤੀਸ਼ ਦੇ ਵਿੱਚ ਸਾਹਮਣੇ ਕਰਦੇ ਨੇ। ਆਪਣਾ ਲਿਖਤੀ ਬਿਆਨ ਜਿਹੜਾ ਹੈਗਾ ਆਨਲਾਈਨ ਭੇਜ ਦਿੱਤਾ ਹੈ ਔਰ ਉਹਦੇ ਚ ADCP ਜਿਹੜੇ ਹੈਗੇ ਆ ਉੱਥੋਂ ਦੇ ਮੈਡਮ, ਉਹ ਡਾਕਟਰ ਹੈ ਕੁੜੀ ਇੱਥੇ ਨਵੀਂ IPS ਹੈ, ਉਹਨੇ ਕੱਲ ਇਹ ਜਿਹੜੀ ਹੈ ਆਪਣੀ ਇਨਫੋਰਮੇਸ਼ਨ ਸਾਂਝੀ ਕੀਤੀ ਹੈ ਪੱਤਰਕਾਰਾਂ ਦੇ ਨਾਲ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਉਹਦਾ ਬਿਆਨ ਹੈ, ਉਹ ਬਿਆਨ ਨੂੰ ਅਸੀਂ ਡੂੰਘਾਈ ਨਾਲ ਪੜਾਂਗੇ, ਉਹਦਾ ਐਨਾਲਿਸਿਸ ਕਰਾਂਗੇ। ਅਗਰ ਸਾਡੀ ਸੰਤੁਸ਼ਟੀ ਨਹੀਂ ਹੋਈ ਤਾਂ ਫਿਰ ਅਗਲੀ ਕਾਰਵਾਈ ਹੈ ਜਿਹੜੀ ਉਹ ਗ੍ਰਿਫਤਾਰੀ ਤੇ ਹੋਣੀ ਹੈ ਤੇ ਫਿਰ ਉਹਦੀ ਗ੍ਰਿਫਤਾਰੀ ਹੋਊਗੀ। ਫਿਲਹਾਲ ਜਿਹੜਾ ਹੈਗਾ ਉਹਨੇ ਬਿਆਨ ਦਿੱਤਾ, ਉਹ ਬਿਆਨ ਦਾ ਐਨਾਲਿਸਿਸ ਕਰ ਰਹੇ ਹੈ ਔਰ ਐਨਾਲਿਸਿਸ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਨਗੇ ਜੀ।
ਢਿੱਲੋਂ ਸਾਹਿਬ, ਸੁਪਰੀਮ ਕੋਰਟ ਦਾ ਫੈਸਲਾ ਆਇਆ, ਕਹਿੰਦੇ ਤਲਾਕਸ਼ੁਦਾ ਮੁਸਲਿਮ ਔਰਤਾਂ ਵੀ ਪਤੀ ਤੋਂ ਗੁਜ਼ਾਰਾ ਭੱਤਾ ਲੈਣ ਦੇ ਹੱਕਦਾਰ।
ਇਹ ਬੜਾ ਮਹੱਤਵਪੂਰਨ ਫੈਸਲਾ ਹੈ ਜੀ, ਕਿਉਂਕਿ ਬਹੁਤ ਪਹਿਲਾਂ ਵੀ ਆਪਾਂ ਦੇਖਿਆ ਇਹੋ ਜਿਹੇ ਮਾਮਲੇ ਸੀ। ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀਗਾ ਕਿ ਜਿਵੇਂ ਆਪਣੇ ਸਾਡੇ ਸਮਾਜ ਦੇ ਵਿੱਚ ਆਪਾਂ ਹਿੰਦੂ ਸਿੱਖਾਂ ਦੀ ਗੱਲ ਕਰੀਏ, ਕਿਉਂਕਿ ਜਿਹੜਾ ਸਿਵਲ ਕੋਡ ਹੈ ਨਾ, ਸਿਵਲ ਕੋਡ ਨੂੰ ਹਿੰਦੂ ਕੋਡ ਕਿਹਾ ਜਾਂਦਾ ਹੈ। ਇੱਥੇ ਜਿਹੜੀਆਂ ਔਰਤਾਂ ਜਿਹੜੀਆਂ ਹੈਗੀਆਂ ਉਹ ਆਪਣੇ ਪਤੀ ਤੋਂ ਜਦੋਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਤੇ ਉਹ ਖਰਚਾ ਲੈ ਲੈਂਦੇ ਆ। ਆਪਾਂ ਪੰਜਾਬੀ 'ਚ ਉਹਨੂੰ ਖਰਚਾ ਕਹਿ ਦਿੰਦੇ ਆ ਜਾਂ ਗੁਜ਼ਾਰਾ ਭੱਤਾ ਕਹਿੰਦੇ ਆ। ਉਹ ਐਪਲੀਕੇਸ਼ਨ ਦਿੰਦੇ ਆ 125 ਏਡੀ ਤੇ ਉਹਨੂੰ ਮਿਲ ਜਾਂਦੀ ਹੈ। ਲੇਕਿਨ ਮੁਸਲਮਾਨਾਂ ਦੇ ਕੋਲੇ ਨਹੀਂ ਸੀ। ਇੱਕ ਮੁਸਲਮਾਨ ਔਰਤ ਨੇ ਕੇਸ ਕੀਤਾ, ਥੱਲੇ ਉਹ ਕੇਸ ਜਿੱਤ ਗਈ ਸੀ, ਹਾਈ ਕੋਰਟ 'ਚ ਮਾਮਲਾ ਗਿਆ, ਹਾਈ ਕੋਰਟ ਦੇ ਵਿੱਚੋਂ ਵੀ ਜਿੱਤ ਗਈ ਸੀ ਤੇ ਉਹਦੇ ਹਸਬੈਂਡ ਨੇ ਜਿਹੜੀ ਹੈ ਅਪੀਲ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ। ਕੱਲ ਉਹਦਾ ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਕਰਤਾ ਤੇ ਸੁਪਰੀਮ ਕੋਰਟ ਨੇ ਗੱਲ ਕਹੀ ਹੈ, ਉਹਨਾਂ ਨੇ ਕਹੀ ਹੈ ਕਿ ਕਾਨੂੰਨ ਚਾਹੇ ਹਿੰਦੂ ਹੋਵੇ ਮੁਸਲਮਾਨ ਹੋਵੇ, ਹਰ ਬੰਦੇ ਦੇ ਉੱਤੇ ਬਰਾਬਰ ਲਾਗੂ ਹੋਣਾ, ਖਾਸ ਕਰਕੇ ਔਰਤਾਂ ਦੇ ਉੱਤੇ। 125 ਜਿਹੜੀ ਹੈਗੀ ਹੈ ਧਾਰਾ, 125 ਧਾਰਾ ਦੇ ਤਹਿਤ ਕੋਈ ਵੀ ਮੁਸਲਮਾਨ ਔਰਤ ਜਿਹੜੀ ਤਲਾਕਸ਼ੁਦਾ ਹੈ, ਭਾਵੇਂ ਉਹ ਤਲਾਕਸ਼ੁਦਾ ਹੋਵੇ, ਉਹ ਆਪਣੇ ਪਤੀ ਤੋਂ ਖਰਚਾ ਲੈ ਸਕਦੀ ਹੈ ਤੇ ਖਰਚਾ ਦੇਣ ਲਈ ਉਹ ਪਾਬੰਦ ਹੈ। ਤੇ ਉਹਨਾਂ ਨੇ ਉਹ ਜਿਹੜਾ ਉਹ ਹਸਬੈਂਡ ਸੀ ਉਹਦੀ ਪਟੀਸ਼ਨ ਜਿਹੜੀ ਹੈ ਰੱਦ ਕਰਤੀ, ਪਰ ਨਾਲ ਉਹਨਾਂ ਨੇ ਸ਼ਰਤਾਂ ਲਾਈਆਂ ਕਿ ਜੇ ਤਲਾਕਸ਼ੁਦਾ ਔਰਤ ਕਿਸੇ ਦੂਜੇ ਪਾਰਟਨਰ ਨਾਲ ਨਾ ਰਹਿੰਦੀ ਹੋਵੇ, ਦੂਜੀ ਗੱਲ ਹੈ ਕਿ ਬਿਨਾਂ ਕਿਸੇ ਕਾਰਨ ਪਤੀ ਤੋਂ ਦੇ ਨਾਲ ਰਹਿਣ ਤੋਂ ਇਨਕਾਰ ਕਰ ਦੇਵੇ ਜਾਂ ਪਤੀ ਪਤਨੀ ਆਪਸੀ ਸਹਿਮਤੀ ਨਾਲ ਅਲੱਗ ਰਹਿਣ ਲੱਗ ਪੈਣ, ਇਹ ਤਿੰਨ ਸ਼ਰਤਾਂ ਲਾਈਆਂ ਕਿ ਇਹਨਾਂ ਤਿੰਨਾਂ ਸ਼ਰਤਾਂ ਦੇ ਚੱਲਦੇ ਹੋਇਆਂ ਉਹਨਾਂ ਨੂੰ ਇਹ ਰਾਈਟ ਨਹੀਂ ਕਿ ਉਹ ਲੈ ਲੈਣ ਖਰਚਾ। ਬਾਕੀ ਆਮ ਹਾਲਤਾਂ ਦੇ ਵਿੱਚ ਜੇ ਉਹਨਾਂ ਨੂੰ ਤਲਾਕ ਦੇ ਦਿੱਤਾ ਜਾਂਦਾ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤਾਂ ਉਹ ਖਰਚਾ ਲੈ ਸਕਦੀਆਂ। ਮੇਰੇ ਖਿਆਲ ਮੁਤਾਬਕ ਇਹ ਜੱਜਮੈਂਟ ਮਹੱਤਵਪੂਰਨ ਹੈ, ਕਿਉਂਕਿ ਅੱਧੀ ਆਬਾਦੀ ਹੈ ਜਿਹੜੀ, ਅੱਧੀ ਆਬਾਦੀ ਦੇ ਵਿੱਚੋਂ ਜੇ ਵਿਤਕਰਾ ਹੋਵੇ, ਵੈਸੇ ਵੀ ਆਪਾਂ ਦੇਖਦੇ ਹਾਂ ਕਿ ਮੁਸਲਿਮ ਸਮਾਜ ਦੇ ਵਿੱਚ ਇੱਕ ਤੋਂ ਵੱਧ ਔਰਤਾਂ ਨਾਲ ਬੰਦਾ ਵਿਆਹ ਵੀ ਕਰਵਾ ਸਕਦਾ ਹੈ, ਤਾਂ ਜੇ ਵਿਆਹ ਕਰਵਾਉਣ ਤੋਂ ਬਾਅਦ ਤਲਾਕ ਹੋਵੇ ਤੇ ਉਹਨਾਂ ਦਾ ਜਿਹੜਾ ਹੈ ਗੁਜ਼ਰ ਬਸਰ ਦੇ ਲਈ ਉਹਨਾਂ ਨੂੰ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ। ਫੈਸਲਾ ਠੀਕ ਹੈ ਜੀ।
ਧੰਨਵਾਦ ਢਿੱਲੋਂ ਸਾਹਿਬ, ਸਮਾਂ ਸਮਾਪਤ ਆ ਪ੍ਰੋਗਰਾਮ ਦਾ। ਬਹੁਤ ਬਹੁਤ ਸ਼ੁਕਰੀਆ ਜੀ। ਆਪਾਂ ਕੱਲ੍ਹ ਨੂੰ ਫੇਰ ਜੁੜਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ।
ਧੰਨਵਾਦ ਜੀ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ ਦੋਸਤੋ, ਤੁਹਾਨੂੰ ਪ੍ਰੋਗਰਾਮ ਵਧੀਆ ਲੱਗਦਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਟੂਡੀਓ ਦੇ ਵਿੱਚ ਕਾਲ ਕਰਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਜੁੜਾਂਗੇ ਜੀ 8 ਵਜੇ ਤੋਂ 9 ਵਜੇ ਤੱਕ। ਦਿਓ ਇਜਾਜ਼ਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ।